Moga ਦੇ ਪਿੰਡ ਘੋਲੀਆ ਖੁਰਦ ਦੇ ਵਿੱਚ ਅਨੋਖਾ ਮੁਕਾਬਲਾ ਚੱਲ ਰਿਹਾ ਹੈ। ਇੱਥੇ ਵਿਹਲੇ ਰਹਿਣ ਵਾਲਿਆਂ ਦਾ ਮੁਕਾਬਲਾ ਹੈ, ਜਿਨ੍ਹਾਂ ਦੇ ਵਿੱਚੋਂ ਹੁਣ ਸਿਰਫ 4 ਪ੍ਰਤੀਯੋਗੀ ਹੀ ਬਚੇ ਨੇ। 24 ਘੰਟਿਆਂ ਬਾਅਦ ਸਿਰਫ ਇਹ 4 ਪ੍ਰਤੀਯੋਗੀ ਬਚੇ ਨੇ। 70 ਤੋਂ ਵੱਧ ਲੋਕਾਂ ਨੇ ਇਸ ਮੁਕਾਬਲੇ ਦੇ ਵਿੱਚ ਹਿੱਸਾ ਲਿਆ ਸੀ। ਸੋ ਪਿਛਲੇ 24 ਘੰਟਿਆਂ ਤੋਂ ਹੀ ਮੁਕਾਬਲਾ ਚੱਲ ਰਿਹਾ ਹੈ ਤੇ ਜੋ ਸਭ ਤੋਂ ਵੱਧ ਤੇ ਸਭ ਤੋਂ ਵੱਡਾ ਵਿਹਲਾ ਹੋਏਗਾ, ਉਹਨੂੰ ਇਨਾਮ ਦਿੱਤਾ ਜਾਏਗਾ। Moga ਦੇ ਪਿੰਡ ਘੋਲੀਆ ਖੁਰਦ ਦੇ ਵਿੱਚ ਇਹ ਜਿਹੜਾ ਅਨੋਖਾ ਮੁਕਾਬਲਾ ਕਰਵਾਇਆ ਜਾ ਰਿਹਾ ਹੈ, ਮੁਕਾਬਲਾ ਉਹਨਾਂ ਲੋਕਾਂ ਲਈ ਹੈ ਜੋ ਆਪਣੇ ਆਪ ਨੂੰ ਸਭ ਤੋਂ ਵੱਡਾ ਵਿਹਲਾ ਅਖਵਾਉਣ ਦੇ ਸ਼ੌਕੀਨ ਨੇ ਤੇ ਇਸ ਕੰਪੀਟੀਸ਼ਨ ਦੇ ਵਿੱਚ ਪੰਜਾਬ ਦੇ ਸਭ ਤੋਂ ਵੱਡੇ ਵਿਹਲੇ ਤੇ ਮੋਹਰ ਲੱਗੇਗੀ। ਹਾਲਾਂਕਿ ਆਮ ਭਾਸ਼ਾ ਦੇ ਵਿੱਚ ਵਿਹਲਾ ਉਸ ਨੂੰ ਕਿਹਾ ਜਾਂਦਾ ਹੈ ਜੋ ਕੁਝ ਵੀ ਨਹੀਂ ਕਰਦਾ। ਕਈ ਵਾਰ ਤਾਂ ਕਿਸੇ ਨੂੰ ਵਿਹਲਾ ਕਹਿਣ ਨਾਲ ਵਿਵਾਦ ਤੱਕ ਖੜਾ ਹੋ ਜਾਂਦਾ ਹੈ, ਪਰ Moga ਦੇ ਪਿੰਡ ਘੋਲੀਆ ਖੁਰਦ ਦੇ ਇਸ ਮੁਕਾਬਲੇ 'ਚ ਪਹਿਲੇ ਸਥਾਨ ਤੇ ਰਹਿਣ ਵਾਲੇ ਨੂੰ ਇੱਕ ਸਾਈਕਲ ਅਤੇ 4500 ਰੁਪਏ ਮਿਲਣਗੇ। ਦੂਜੇ ਨੰਬਰ ਤੇ ਵਿਹਲੇ ਰਹਿਣ ਵਾਲੇ ਨੂੰ 2500 ਰੁਪਏ ਅਤੇ ਤੀਜਾ ਇਨਾਮ 1500 ਰੁਪਏ ਮਿਲੇਗਾ। ਹੁਣ ਦੇਖਣਾ ਹੋਵੇਗਾ ਕਿ ਇਹਨਾਂ 6 ਜਾਂ 4 ਜੋ ਬਚੇ ਨੇ ਪ੍ਰਤੀਯੋਗੀ, ਇਹਨਾਂ ਦੇ ਵਿੱਚੋਂ ਸਭ ਤੋਂ ਵੱਡਾ ਵਿਹਲਾ ਕੌਣ ਹੋਵੇਗਾ ਤੇ ਕੌਣ ਇਨਾਮ ਲੈ ਕੇ ਜਾਏਗਾ।
24 ਘੰਟੇ ਤੋਂ ਉੱਪਰ ਦਾ ਸਮਾਂ ਹੋ ਗਿਆ, ਲੇਕਿਨ ਹਜੇ ਵੀ ਵਿਹਲੇ ਰਹਿਣ ਦੇ ਮੁਕਾਬਲਿਆਂ ਦੇ ਵਿੱਚ ਪੰਜ ਉਮੀਦਵਾਰ ਡਟੇ ਬੈਠੇ ਨੇ। ਇਹਨਾਂ ਦੇ ਵਿੱਚੋਂ ਵਿਜੇਤਾ ਕੌਣ ਹੋਏਗਾ, ਦੇਖਣਾ ਹੋਏਗਾ। ਲੇਕਿਨ ਬਹੁਤ ਔਖੀ ਗੱਲ ਹੈ ਕਿ 24 ਘੰਟੇ ਤੋਂ ਉੱਪਰ ਹੋ ਗਏ, ਨਾ ਸੌਣਾ, ਨਾ ਵਾਸ਼ਰੂਮ ਜਾਣਾ, ਥੋੜਾ ਬਹੁਤ ਖਾਧਾ ਪੀਤਾ, ਨਾ ਗੇਮ ਖੇਡਣੀ ਹੈ, ਬਿਲਕੁਲ ਵਿਹਲੇ ਬਹਿਣਾ ਬੜਾ ਮੁਸ਼ਕਿਲ ਕੰਮ ਹੈ। ਔਰ ਅੱਜ ਇਸ ਮੁਕਾਬਲੇ ਦੇ ਵਿੱਚ ਪੰਜ ਜਿਹੜੇ ਉਮੀਦਵਾਰ ਨੇ, ਪੰਜ ਜਿਹੜੇ ਪ੍ਰਤੀਯੋਗੀ ਨੇ, ਹਜੇ ਵੀ ਡਟੇ ਹੋਏ ਨੇ। ਤਸਵੀਰਾਂ ਕੱਲ ਤੁਹਾਨੂੰ ਮੈਂ ਦਿਖਾਈਆਂ ਸੀਗੀਆਂ ਕਿ ਕਿਸ ਤਰ੍ਹਾਂ ਗੱਦੇ ਵਿਛਾਏ ਹੋਏ ਸੀਗੇ ਔਰ ਇਸ ਮੁਕਾਬਲੇ ਦੇ ਵਿੱਚ 70 ਦੇ ਕਰੀਬ ਜਿਹੜੇ ਨੇ ਲੋਕ ਉੱਥੇ ਪਹੁੰਚੇ ਸੀ, ਚਾਹੇ ਉਹ ਲੇਡੀਜ਼ ਹੋਣ, ਚਾਹੇ ਉਹ ਬੱਚੇ ਹੋਣ, ਚਾਹੇ ਉਹ ਬਜ਼ੁਰਗ ਹੋਣ। ਲੇਕਿਨ ਹੁਣ 24 ਘੰਟੇ ਬੀਤ ਜਾਣ ਤੋਂ ਬਾਅਦ ਵੀ ਜਿਹੜਾ ਇਸ ਮੁਕਾਬਲੇ ਦੇ ਵਿੱਚ ਪੰਜ ਪ੍ਰਤੀਯੋਗੀ ਜਿਹੜੇ ਰਹਿ ਗਏ ਨੇ, ਪੂਰੀ ਨਿਗਾਹ ਉਹਨਾਂ ਤੇ ਰੱਖੀ ਜਾਂਦੀ ਹੈ ਤਾਂ ਕਿ ਨਾ ਕੋਈ ਸੋ ਸਕੇ, ਨਾ ਕੋਈ ਫੋਨ ਇਸਤੇਮਾਲ ਕਰ ਸਕੇ, ਨਾ ਕੋਈ ਵਾਸ਼ਰੂਮ ਜਾ ਸਕੇ। ਹਰ ਤਰ੍ਹਾਂ ਦੀ ਨਿਗਾਹ ਜਿਹੜੀ ਹੈ ਰੱਖੀ ਜਾ ਰਹੀ ਹੈ। ਵੀਡੀਓ ਸਾਰੀ ਰਾਤ ਜਿਹੜੀ ਹੈ ਬਣਦੀ ਰਹੀ ਹੈ। ਸਾਰੀ ਰਾਤ ਕੋਈ ਵੀ ਨਹੀਂ ਇਹਨਾਂ ਚੋਂ ਸੁੱਤਾ ਜਿਹੜੇ ਪੰਜ ਪ੍ਰਤੀਯੋਗੀ ਬੈਠੇ ਨੇ। ਇਹ ਬਾਈ ਜੀ ਦੇ ਨਾਲ ਕੱਲ ਵੀ ਸਾਡੀ ਗੱਲ ਹੋਈ ਸੀਗੀ। ਕੱਲ ਜਦੋਂ ਸ਼ੁਰੂਆਤ ਹੋਈ ਸੀਗੀ, ਇਹਨਾਂ ਦਾ ਕਹਿਣਾ ਸੀਗਾ ਕਿ ਦੇਖਦੇ ਹਾਂ ਕਪੈਸਿਟੀ ਕਿੰਨੀ ਹੈ ਔਰ ਬੈਠਣਗੇ 2 ਦਿਨ ਤੱਕ, ਲੇਕਿਨ ਹਜੇ ਵੀ ਬੈਠੇ ਹੋਏ ਆ। ਅੱਖਾਂ 'ਚ ਨੀਂਦ ਵੀ ਨਜ਼ਰ ਨਹੀਂ ਆ ਰਹੀ, ਅੱਖਾਂ ਭਾਵੇਂ ਜ਼ਰੂਰ ਲਾਲ ਹੋਈਆਂ ਕਈ ਪ੍ਰਤੀਯੋਗੀਆਂ ਦੀਆਂ, ਲੇਕਿਨ ਹਜੇ ਵੀ ਡਟੇ ਬੈਠੇ ਨੇ। ਉਮੀਦ ਇਹੀ ਹੈ ਕਿ ਸਾਰੇ ਜਿਹੜੇ ਪ੍ਰਤੀਯੋਗੀ ਬੈਠੇ ਨੇ ਕਿ ਸਾਈਕਲ ਅਸੀਂ ਲੈ ਕੇ ਜਾਵਾਂਗੇ। ਪਹਿਲਾਂ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਕੀ ਕਹਿਣਾ ਹੈ, ਕਿੰਨੀ ਦੇਰ ਤੋਂ ਬੈਠੇ ਨੇ। ਭਾਜੀ, ਕੀ ਨਾਮ ਹੈ, ਕਿਹੜੇ ਪਿੰਡ ਤੋਂ ਆਏ ਸੀ ਤੁਸੀਂ?
ਸਰਬਜੀਤ ਸਿੰਘ ਜੀ, ਸਾਬਕਾ ਫੌਜੀ, ਤੇ ਪਿੰਡ ਮੇਰਾ ਮੋਰਾਂਵਾਲੀ ਹੈ, ਵੈਸੇ ਰਿਹਾਇਸ਼ ਮੋਗੇ ਹੈ ਮੇਰੀ, ਮੈਂ ਮੋਗੇ ਤੋਂ ਆਇਆ ਜੀ।
ਅੱਛਾ, ਫੌਜੀ ਸਾਹਿਬ ਹੋ ਤੁਸੀਂ, ਫਿਰ ਤਾਂ ਬਹੁਤ ਪ੍ਰੈਕਟਿਸ ਹੋਣੀ ਹੈ ਕਿ ਬੈਠਣ ਦੀ।
ਜੀ ਬਿਲਕੁਲ।
ਰਾਤ ਨੀਂਦ ਨਹੀਂ ਆਈ?
ਨਹੀਂ, ਬਿਲਕੁਲ ਨਹੀਂ ਸਰ।
ਅੱਛਾ, ਕੀ ਕੀਤਾ ਫਿਰ? 24 ਘੰਟੇ ਤੋਂ ਉੱਪਰ ਦਾ ਸਮਾਂ ਹੋ ਗਿਆ, ਕੀ ਕੀਤਾ ਬਹਿ ਕੇ?
ਮੈਂ ਇੱਕ ਜਪਜੀ ਸਾਹਿਬ ਦਾ ਪਾਠ ਕੀਤਾ ਜੀ, ਸ਼ਬਦ ਹਜ਼ਾਰੇ ਕੀਤੇ, ਇੱਕ ਸੁਖਮਨੀ ਸਾਹਿਬ ਦਾ ਪਾਠ ਕੀਤਾ।
ਅੱਛਾ, ਇਸ ਏਜ 'ਚ ਆ ਕੇ ਕਿਤੇ ਨਾ ਕਿਤੇ ਵਾਸ਼ਰੂਮ ਦੀ ਵੀ ਦਿੱਕਤ ਹੁੰਦੀ ਹੈ, ਕੋਈ ਸਮੱਸਿਆ ਨਹੀਂ, ਕਿਸੇ ਤਰ੍ਹਾਂ ਦੀ ਵੀ ਕੋਈ ਸਮੱਸਿਆ ਨਹੀਂ? ਹਜੇ ਵੀ ਤੁਹਾਡਾ ਚਿਹਰਾ ਐਂ ਲੱਗਦਾ ਵੀ ਜਿਵੇਂ ਫਰੈਸ਼ ਹੁੰਦੇ ਹੋ।
ਹਾਂਜੀ, ਕੋਈ ਸਮੱਸਿਆ ਨਹੀਂ ਆਈ ਬਿਲਕੁਲ।
ਕੀ ਕਹੋਗੇ ਇਸ ਮੁਕਾਬਲੇ ਬਾਰੇ, ਕੀ ਕਹੋਗੇ? ਹਜੇ ਕਿੰਨੀ ਦੇਰ ਬੈਠੋਗੇ?
ਬੜਾ ਬੜਾ ਸੋਹਣਾ ਜੀ। ਜਿੰਨੀ ਦੇਰ ਮਰਜ਼ੀ ਬੈਠਾ ਰਹੇ, ਮੈਂ ਉਨੇ ਚਿਰ ਬੈਠਾ ਰਹੂੰਗਾ ਜੀ। ਇਹਨੂੰ ਫਾਈਨਲ ਕਰਕੇ ਜਾਵਾਂਗੇ।
ਲੱਗਦਾ ਕਿ ਅੱਜ ਸਾਈਕਲ ਤੁਸੀਂ ਸਾਈਕਲ ਤੇ ਜਾਓਗੇ ਘਰੇ?
ਉਹ ਤਾਂ ਪਰਮਾਤਮਾ ਦੀ ਕਿਰਪਾ ਜੀ, ਕਿਹਨੂੰ ਦੇਣਾ ਪਰਮਾਤਮਾ ਨੇ ਸਾਈਕਲ। ਹਾਂਜੀ, ਬਾਕੀ ਕੋਸ਼ਿਸ਼ ਪੂਰੀ ਹੈ।
ਅੱਛਾ, ਕੋਈ ਫਰਕ ਨਹੀਂ ਹੈ, 24 ਘੰਟੇ ਤੋਂ ਉੱਪਰ ਤੁਸੀਂ ਝਪਕੀ ਵੀ ਨਹੀਂ ਮਾਰੀ?
ਨਹੀਂ, ਬਿਲਕੁਲ ਵੀ ਨਹੀਂ ਸਰ।
ਇਸ ਜਗ੍ਹਾ ਤੇ ਕੱਲ 70 ਤੋਂ ਜ਼ਿਆਦਾ ਜਿਹੜੇ ਪ੍ਰਤੀਯੋਗੀ ਬੈਠੇ ਹੋਏ ਸੀਗੇ। 24 ਘੰਟੇ ਵਿਹਲੇ ਬਹਿਣਾ ਬਹੁਤ ਔਖਾ ਹੈ। ਮੋਬਾਈਲ ਸਾਹਮਣੇ ਪਿਆ ਹੋਵੇ ਤੇ ਬਾਰ-ਬਾਰ ਧਿਆਨ ਮੋਬਾਈਲ ਵੱਲ ਜਾਂਦਾ ਕਿ ਚੱਕ ਲਈਏ, ਹੁਣ ਚੱਕ ਲਈਏ, ਹੁਣ ਚੱਕ ਲਈਏ, ਹੁਣ ਚੱਕ ਲਈਏ, ਲੇਕਿਨ ਚੱਕਣ ਕੌਣ ਦਿੰਦਾ ਜਦੋਂ ਨਿਗਾਹ ਉੱਪਰ ਰੱਖੀ ਹੋਵੇ। ਬਾਈ ਜੀ ਬੈਠੇ ਹੈ, ਇਹ ਵੀ ਸਾਰੀ ਰਾਤ ਇਹਨਾਂ ਤੇ ਨਿਗਾਹ ਰੱਖੀ ਹੋਊਗੀ ਤੇ ਉੱਧਰੋਂ ਕੈਮਰਾ ਵੀ ਚੱਲਦਾ ਪਿਆ, ਉਹਦੀ ਵੀ ਨਜ਼ਰ ਜਿਹੜੀ ਹੈ ਇਹਨਾਂ ਤੇ ਸੀ ਕਿ ਕੋਈ ਸੋ ਨਾ ਪਾਏ ਤੇ ਕੋਈ ਵੀ ਰੂਲ ਬ੍ਰੇਕ ਨਾ ਕਰ ਪਾਏ। ਬਾਈ ਨਾਲ ਗੱਲ ਕਰ ਲੈਂਦੇ ਆ। ਬਾਈ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਭੋਡੀਪੁਰਾ ਤੋਂ ਜੀ।
ਭੋਡੀਪੁਰਾ ਤੋਂ ਆਏ ਹੋ। ਅੱਛਾ, ਜ਼ਿਲ੍ਹਾ ਬਠਿੰਡੇ ਤੋਂ ਆਏ ਹੋ।
ਹਾਂਜੀ ਹਾਂਜੀ।
ਅੱਛਾ, 24 ਘੰਟੇ ਤੋਂ ਉੱਪਰ ਦਾ ਸਮਾਂ ਹੋ ਗਿਆ ਤੇ ਕਿਵੇਂ ਰੰਗੀ ਰਾਤ, ਕਿਵੇਂ ਨਿਕਲੀ ਤੇ ਕੀ ਕੀਤਾ?
ਬਹੁਤ ਵਧੀਆ ਲੰਘੀ ਜੀ, ਬਸ ਸਿਮਰਨ ਕਰਦੇ ਰਹੇ। ਸਾਰਿਆਂ ਨੇ ਆਪਦਾ ਆਪਦਾ ਬੈਸਟ ਦਿੱਤਾ ਜੀ। ਸਾਰਿਆਂ ਨੇ ਬਹੁਤ ਵਧੀਆ ਕੀਤਾ, ਪ੍ਰਬੰਧ ਵੀ ਬਹੁਤ ਸੋਹਣਾ ਸੀਗਾ, ਸਭ ਕੁਛ ਬਹੁਤ ਸੋਹਣਾ ਸੀਗਾ ਜੀ। ਸਾਰਿਆਂ ਨੇ ਆਪਦਾ ਆਪਦਾ ਬੈਸਟ ਦੇ ਕੇ ਗਏ ਆ, ਬਾਕੀ ਦੇਖਦੇ ਹਾਂ ਅੱਗੇ ਪਰਮਾਤਮਾ।
ਅੱਛਾ, ਕੀ ਪਰੇਸ਼ਾਨੀਆਂ ਕੀ ਕੀ ਆਈਆਂ? ਸਾਰੀ ਰਾਤ ਨਿਕਲ ਗਈ, ਕੱਲ੍ਹ ਦੇ ਸਵੇਰ ਦੇ 11 ਵਜੇ ਦਾ ਜਿਹੜਾ ਮੁਕਾਬਲਾ ਸ਼ੁਰੂ ਹੋਇਆ ਹੋਇਆ।
ਹਾਂਜੀ, ਪਰੇਸ਼ਾਨੀ ਤਾਂ ਸਿਰਫ ਬਾਥਰੂਮ ਦੀ ਹੋਈ ਹੈ ਜੀ।
ਅੱਛਾ, ਕੰਟਰੋਲ ਕੀਤਾ ਹੋਇਆ ਜੀ।
ਹਾਂਜੀ, ਕੰਟਰੋਲ ਕੀਤਾ ਹੋਇਆ ਜੀ, 24 ਘੰਟੇ ਹੋ ਗਏ, ਉੱਤੇ ਹੋ ਗਏ ਸਮਾਂ।
ਅੱਛਾ, ਖਾਣ ਪੀਣ ਨੂੰ ਕੀ ਹੋਰ ਕੀ ਕੀਤਾ?
ਖਾਣ ਪੀਣ ਨੂੰ ਸੇਬ ਕੇਲੇ ਮਿਲ ਜਾਂਦੇ ਸੀ। ਹਾਂਜੀ ਹਾਂਜੀ ਹਾਂਜੀ, ਥੋੜ੍ਹੇ ਥੋੜ੍ਹੇ।
ਮਿਲ ਜਾਂਦਾ ਜੀ। ਅੱਛਾ, ਫੋਨ ਵੀ ਤੁਹਾਡੇ ਸਾਹਮਣੇ ਪਿਆ ਹੈ, ਲੇਕਿਨ ਫੋਨ ਨੂੰ ਤੁਸੀਂ ਹੱਥ ਨਹੀਂ ਲਾ ਸਕਦੇ। ਕਿੰਨਾ ਮਨ 'ਚ ਲੱਗਦਾ ਸੀਗਾ ਬਾਰ-ਬਾਰ ਫੋਨ ਚੱਕੀਏ?
ਹੁਣ ਤਾਂ ਜੀ ਅੱਜ ਭੁੱਲ ਹੀ ਗਏ ਆ, ਪਤਾ ਹੀ ਨਹੀਂ ਕਿੱਥੇ ਪਿਆ।
ਅੱਛਾ, ਬਾਈ ਦੀ ਅੱਖਾਂ ਜ਼ਰੂਰ ਲਾਲ ਹੋਈਆਂ ਪਈਆਂ, ਮੈਨੂੰ ਲੱਗਦਾ ਇਹਨਾਂ ਨੇ ਬਹੁਤ ਔਖੀ ਰਾਤ ਕੱਢੀ ਹੈ। ਬਾਈ ਜੀ, ਕੀ ਨਾਮ ਹੈ, ਕਿਹੜੀ ਜਗ੍ਹਾ ਤੋਂ ਆਏ ਹੋ?
ਨੱਥੋਕਿਆਂ ਤੋਂ ਆਏ ਆ ਜੀ, ਨਾਮ ਸਤਵੀਰ ਸਿੰਘ।
ਨੱਥੋਕੇ ਤੋਂ ਆਏ ਹੋ। ਅੱਛਾ, 11 ਵੱਜ ਚੁੱਕੇ ਅਗਲੇ ਦਿਨ ਦੇ, 24 ਘੰਟੇ ਤੋਂ ਉੱਪਰ ਦਾ ਸਮਾਂ ਹੋ ਚੁੱਕਾ, ਤੁਹਾਡੀਆਂ ਅੱਖਾਂ ਦੱਸ ਰਹੀਆਂ ਕਿ ਬਹੁਤ ਔਖੀ ਰਾਤ ਕੱਢੀ ਹੈ।
ਹਾਂਜੀ। ਨਹੀਂ ਨਹੀਂ, ਇਹਦਾ ਟਾਈਮ ਨਾਲ ਹੀ ਹੋ ਜਾਂਦੇ ਆ ਲਾਲ ਜੀ ਅੱਖਾਂ।
ਅੱਛਾ।
ਹਾਂਜੀ, ਵੈਸੇ ਨੀਂਦ ਵੀ ਨਹੀਂ ਹੋਈ ਨਾ ਜੀ ਪੂਰੀ, ਔਖੀ ਕੱਢੀ ਆ ਰਾਤ ਵੈਸੇ।
ਹੂੰ ਹੂੰ ਅੱਛਾ, ਸਾਰੀ ਰਾਤ ਜਾਗਣਾ ਬਹੁਤ ਔਖਾ ਹੁੰਦਾ, ਕਿਤੇ ਫੰਕਸ਼ਨ ਤੇ ਚਲੇ ਜਾਈਏ ਤੇ ਸਵੇਰ ਨੂੰ ਚੱਕਰ ਆਉਣ ਲੱਗ ਜਾਂਦੇ ਆ, ਹੈ ਇਸ ਤਰ੍ਹਾਂ ਦੀ ਗੱਲਬਾਤ?
ਹਾਂਜੀ। ਹਾਂਜੀ ਹਾਂਜੀ, ਇਹ ਤਾਂ ਹੈਗਾ ਜੀ। ਹਾਂਜੀ ਹਾਂਜੀ, ਹੁਣ ਵੀ ਆਉਂਦੀ ਹੈ ਨੀਂਦ ਮਾੜੀ ਮੋਟੀ ਜੀ, ਪਰ ਬੈਠੇ ਹਾਂ ਫਿਰ ਵੀ ਅਜੇ।
ਅੱਛਾ, ਆਉਂਦੀ ਹੈ ਨਹੀਂ।
ਹਾਂਜੀ।
ਅੱਛਾ, ਕਈ ਕੁਛ ਕੰਟਰੋਲ ਕੀਤਾ ਹੋਣਾ, ਵਾਸ਼ਰੂਮ ਵੀ ਨਹੀਂ ਜਾਣਾ ਤੇ ਸਾਹਮਣੇ ਮੋਬਾਈਲ ਪਿਆ, ਮੋਬਾਈਲ ਵੀ ਨਹੀਂ ਦੇਖਣਾ, ਬਾਰ-ਬਾਰ ਜੀ ਕਰਦਾ ਹੋਣਾ ਯਾਰ ਚੱਕ ਲਈਏ, ਦੇਖੀਏ ਤੇ ਮੈਸੇਜ ਕਿਹਦਾ ਹੋਇਆ।
ਹਾਂ, ਬਹੁਤ ਜੀਅ ਕਰਦਾ, ਕਈ ਵਾਰ ਰਿੰਗ ਵੱਜਦੀ ਨਾ, ਉਦੋਂ ਖਿਆਲ ਜਿਹਾ ਆਉਂਦਾ ਫੋਨ ਦਾ, ਬਸ ਬੈਠੇ ਹਾਂ ਚੁੱਪ ਚਾਪ।
ਅੱਛਾ।
ਹਾਂਜੀ, ਇੱਕ ਬੋਲਣ ਨਹੀਂ ਨਾ ਦਿੰਦੇ।
ਹੂੰ।
ਹਾਂਜੀ।
ਅੱਛਾ, ਬੋਲਣਾ ਵੀ ਨਹੀਂ, ਆਂਢ ਗੁਆਂਢ ਨਾਲ ਗੱਲ ਕੀਤੀ ਕੋਈ?
ਨਹੀਂ, ਥੋੜ੍ਹੀ ਮੋਟੀ ਕੀਤੀ ਹੈ, ਪਰ ਬਾਹਲੀ ਨਹੀਂ ਕਰਾਉਂਦੇ ਗੱਲ, ਫਿਰ ਟੋਕ ਦਿੰਦੇ ਆ।
ਅੱਛਾ,
ਢੁੱਡੀਕਿਆਂ ਤੋਂ।
ਟੁੱਡੀ ਗਿਆ ਤੂੰ।
ਹਾਂਜੀ।
ਅੱਛਾ, 24 ਘੰਟੇ ਹੋ ਚੁੱਕੇ ਆ, ਕਿਤਾਬ ਤੁਹਾਡੇ ਕੋਲ ਪਈ ਹੈ ਗੁਰੂ ਜੋਤੀ, ਤੇ ਇਸੇ ਦਾ ਹੀ ਸਿਮਰਨ ਕਰਦੇ ਰਹੇ ਜਾਂ ਕੁਝ ਹੋਰ ਵੀ ਕੀਤਾ?
ਨਹੀਂ, ਦੋ ਤਿੰਨ ਕੁ ਨਾਵਲ ਹੋਰ ਪੜ੍ਹੇ ਸੀਗੇ ਜਸਵੰਤ ਕੌਲ ਦੇ।
ਹੂੰ।
ਹਾਂਜੀ, ਅਤੇ ਇਹ ਤਾਂ ਹੁਣ ਲਈ ਗੁਰੂ ਜੋਤੀ ਦਾ।
ਅੱਛਾ, ਵੈਸੇ ਪ੍ਰੋਫੈਸ਼ਨਲੀ ਕੀ ਕੰਮ ਕਰਦੇ ਹੋ ਤੁਸੀਂ?
ਪ੍ਰੋਫੈਸ਼ਨਲੀ ਮੈਂ ਆਪਣੇ ਸਰਕਾਰੀ ਹੋਸਪਿਟਲ 'ਚ ਮੋਗੇ 'ਚ ਕੰਮ ਕਰਦਾ।
ਅੱਛਾ, ਸਰਕਾਰੀ ਹਸਪੀਟਲ 'ਚ ਕੰਮ ਕਰਦੇ ਹੋ ਤੇ ਨੌਕਰੀ ਤੋਂ ਫਿਰ ਛੁੱਟੀ ਲੈ ਕੇ ਆਏ?
ਹਾਂਜੀ, ਅੱਜ ਛੁੱਟੀ ਲੈਣੀ ਪੈ ਗਈ ਜੀ, ਵੈਸੇ ਤਾਂ ਲੈਣੀ।
ਅੱਛਾ, ਛੁੱਟੀ ਲੈਣੀ ਪੈਣੀ।
ਹਾਂਜੀ, ਫਿਰ ਫੋਨ ਹੀ ਕਰਤਾ ਸੀਗਾ ਕੰਮ 'ਤੇ ਤਾਂ ਜੀ।
ਅੱਛਾ, ਤੇ ਲੱਗ ਰਿਹਾ ਕਿ ਅੱਜ ਦਾ ਮੁਕਾਬਲਾ ਜਿੱਤ ਕੇ ਜਾਓਗੇ, ਕਿਉਂਕਿ ਤੁਹਾਡੀ ਅੱਖਾਂ ਤੋਂ ਵੀ ਮੈਨੂੰ ਲੱਗ ਰਿਹਾ ਕਿ ਨੀਂਦ।
ਹਾਂਜੀ। ਹਾਂਜੀ, ਕੋਸ਼ਿਸ਼ ਤਾਂ ਪੂਰੀ ਹੈ, ਬਾਕੀ ਮਹਾਰਾਜ ਦੀ ਕਿਰਪਾ ਜਿਵੇਂ ਹੁੰਦੀ ਹੈ ਜੀ, ਤੁਹਾਨੂੰ ਪਤਾ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਇਸ ਤਰ੍ਹਾਂ ਦੇ ਮੁਕਾਬਲੇ ਨੂੰ? ਕਿਉਂਕਿ ਬੜਾ ਵਧੀਆ ਉਪਰਾਲਾ ਕੀਤਾ ਹੈ ਕਿ ਲੋਕ ਮੋਬਾਈਲ ਤੋਂ ਦੂਰ ਰਹਿਣ, ਹੋਰ ਆਪਦੀ ਨਿੱਜੀ ਜ਼ਿੰਦਗੀ ਬਾਰੇ ਸੋਚ ਸਕਣ, ਆਪਦੇ ਰਿਸ਼ਤੇਦਾਰਾਂ ਪਿਆਰਾਂ ਬਾਰੇ ਸੋਚ ਸਕਣ।
ਹਾਂਜੀ, ਇਹ ਤਾਂ ਹੈ ਹੀ। ਮੋਬਾਇਲ 'ਤੇ ਅੱਜ ਕੱਲ੍ਹ ਹੀ ਤੁਹਾਨੂੰ ਪਤਾ ਹੀ ਹੈ ਜੀ, ਬੱਚੇ ਬੱਚੇ ਵੀ ਹੁਣ ਜਿਵੇਂ ਕਿ ਬਹੁਤ ਵੱਧ ਰਿਹਾ ਜੀ ਕਰੇਜ਼ ਮੋਬਾਇਲ ਦਾ। ਅੱਜ ਤੁਹਾਨੂੰ ਹੋ ਗਏ 24 ਘੰਟੇ ਜੀ, ਵੈਸੇ ਸਾਨੂੰ ਫਰਕ ਪਿਆ ਜੀ ਆਪ ਹੀ ਕਿਤਾਬਾਂ ਕਤੂਬਾਂ ਨਾਲ ਲੈ ਜੋੜੀ ਮਾੜੀ ਮੋਟੀ, ਫੇਰ ਹੀ ਜੇ ਆਪਾਂ ਇਹਨਾਂ ਨਾਲ ਟੁੱਟਾਂਗੇ ਫੇਰ ਹੀ ਕਿਤਾਬਾਂ ਵੱਲ ਹੀ ਆਇਆ ਜਾਊਗਾ।